ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਬਣ ਝੋਟੀ ਦਿਖਾਉਣੀ ਹੈ, ਰੇਟ ਵੀਡੀਓ ਦੇ ਵਿੱਚ ਹੋਊਗਾ ਬਿਲਕੁਲ ਰਲਦਾ ਮਿਲਦਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵਿਜੇ ਵੀਰੇ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਫੋਨ ਨੰਬਰ 9888824013 ਵੀਰੇ।
9888824013।
13, ਹਾਂਜੀ।
ਤੇ ਜਿਹੜੀ ਵੀਰ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਹੈ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਅੱਛਾ, ਦੂਜਾ ਸੂਆ ਸੂ ਰਹੀ ਆ। ਕਿੰਨੇ ਦਿਨ ਪੈਂਡਿੰਗ ਪਿਆ ਸੂਣ ਦੇ ਇਹਦੇ?
ਇਹ ਦਿਨ ਦੇ 5-7 ਦਿਨ ਪੂਰੇ ਹੋਣ ਚ ਪਏ ਜੀ।
ਠੀਕ ਹੈ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਆ ਤੇ ਲੇਵਾ ਬੜਾ ਫਿੱਟ ਫਾਟ ਜਮਾ ਸੂ ਤੱਕ ਹਨਾ?
ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਪਹਿਲੇ ਸੂਏ 11-12 ਕਿਲੋ ਦੁੱਧ ਕਿਹਾ ਵੀ ਮਾਲਕਾਂ ਨੇ।
ਠੀਕ ਹੈ, ਕਹਿੰਦਾ ਬਾ
11, ਹਾਂ ਵੀ 11 ਕਿਲੋ ਦੁੱਧ ਚੋਇਆ ਆਪਾਂ ਇਹ ਥੱਲੇ।
ਠੀਕ ਹੈ, ਖਰਾ 11 ਕਿਲੋ ਦੁੱਧ ਦਾ ਦਿੱਤਾ ਹੋਇਆ।
ਹਾਂਜੀ।
ਠੀਕ ਹੈ, ਅੱਜ ਹਫਤਾ ਖੰਡ ਬਾਕੀ ਆ।
ਹਾਂ ਜੀ, ਹਫਤਾ ਲਈ ਆਰਾਮਦਾਰੀ ਨਾਲ ਜੀ।
ਠੀਕ ਹੈ, ਅੰਦਾਜ਼ਾ ਇਹਦੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਦੇ ਦੂਗੀ, ਆਪਾਂ ਤਾਂ 12-13 ਕਹਿ ਕੇ ਵੇਚਾਂਗੇ ਜੀ। ਦੁੱਧ ਇਹ ਕਰਮਾਂ ਦਾ 15 ਦੇ ਦੇ, 10 ਦੇ ਦੇ, 12 ਦੇ ਦੇ, ਉਹ ਅਗਲੇ ਦੀ ਸੇਵਾ।
ਠੀਕ ਕਹਿੰਦਾ ਆਪਾਂ 12 ਕਿਲੋ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ।
ਹਾਂਜੀ, ਹੈਗੀ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ ਜੀ? ਬਿਲਕੁਲ ਵੇਚਣ ਵਾਲਾ ਜਮਾ।
ਰੇਟ ਕਰਨਾ ਕਿ ਜਮਾ ਲੈਣ ਦੇਣ?
ਬਸ ਲੈਣ ਦੇਣ ਨਹੀਂ ਦੱਸਣਾ ਜਮਾ।
95,000 ਰੁਪਏ ਮੁੱਲ ਆ, 92,000 ਦੀ ਝੋਟੀ ਦੇ ਦਾਂਗੇ।
ਠੀਕ ਹੈ, 92,000 ਤੇ ਛੋਟ ਛੱਪਾ ਮਾਣ ਤਾਨ ਬੰਦੇ ਦਾ ਕਰ ਦਾਂਗੇ।
ਹਾਂ, ਮਾਨ ਤਾਂ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ, ਚੰਗੀ ਕੱਦ ਕਾਠ, ਜਿੰਦ ਜਾਨ ਵਾਲੀ ਝੋਟੀ ਹੈ। ਤੇ ਬਾਕੀ ਥਣਾਂ 'ਚ ਸਪੇਸ ਦੇਖੋ, ਗਿੱਠ ਗਿੱਠ ਦੀ ਵਿੱਥੀ ਤੇ ਥਣ ਪਿਆ ਹੈਗਾ ਤੇ ਥਣ ਦੇਖੋ ਸੋਹਣਾ ਸਾਫ ਸੁਥਰਾ। ਹਜੇ ਇਹਦਾ ਇੱਕ ਹਫਤਾ ਸੂਣ 'ਚ ਬਾਕੀ ਆ। ਤੇ ਵੀਰੇ, ਠੰਡੀ ਸੀਲ ਦਾ ਤਾਂ ਕੋਈ ਅੰਤ ਨਹੀਂ ਹਨਾ?
ਹਾਂ, ਠੰਡੀ ਸੀਲ, ਠੰਡੀ ਫੁੱਲ ਆ ਬਾਈ।
ਠੀਕ ਆ, 12 ਕਿਲੋ ਦੁੱਧ ਖਰਾ ਪਾ ਦੂੰ ਤੇ ਬਾਕੀ ਜਿਹੜਾ ਰੇਟ 92,000 ਰੁਪਏ ਵੀਰ ਨੇ ਕਹਿਤਾ, ਇੰਨਾ ਜੈਨੂਅਨ ਰੇਟ ਮੈਂ ਕਹਿੰਦਾ ਮੁਸ਼ਕਲ ਆ ਕਿਤੋਂ ਨਹੀਂ ਰੇਟ ਮਿਲਣਾ।
ਨਹੀਂ ਕਰਦਾ ਬਾਈ, ਇਹੋ ਜਿਹੀਆਂ ਝੋਟੀਆਂ ਦਾ 92,000 ਕਿਹੜਾ ਕਰ ਦੂਗਾ ਜੀ।
ਸੋ ਉਹ ਨਹੀਂ ਗੱਲ, ਬਾਕੀ ਪਿੰਡੇ ਤੇ ਨਾੜਾਂ ਨੂੜਾ ਦੇਖੋ ਯਾਰ, ਨਾੜਾਂ ਨੂੜਾ ਬੜੀਆਂ ਚੰਗੀਆਂ।
ਜਮਾ ਬਰੀਕ ਚਮੜੀ ਦੀ ਇਹ ਦੇਖੋ, ਲੈ ਲੈ।
ਠੀਕ ਹੈ,
ਐ ਨਹੀਂ ਕੋਈ ਮੋਟੇ ਚੰਮ ਦੀ, ਮੈਂ ਅਗਲਾ ਕਹਿੰਦਾ ਮੋਟੇ ਚੰਮ ਦੀ ਨੇ ਦੁੱਧ ਨਹੀਂ ਦੇਣ ਦੇ।
ਠੀਕ ਹੈ, ਬਿਲਕੁਲ ਨਾਜ਼ੁਕ ਚਮੜੀ ਦੇ ਵਿੱਚ ਆ ਹਨਾ।
ਲੈ ਲੈ,
ਕਹਿੰਦਾ ਬਾ ਦੁੱਧ 11 12 ਕਿਲੋ ਦਾ ਖਰਾ ਪਾਉਣ ਵਾਲੀ ਜਮਾ ਹਕੀਕਤ ਹੈਗੀ ਆ।
ਜਿਹੜਾ ਬੰਦਾ ਸੇਵਾ ਵਾਲਾ ਆਏ ਨਹੀਂ ਪਤਾ 14 ਕਿਲੋ ਮੈਂ ਦੇ ਦੇ, ਆਪਾਂ ਤਾਂ 12 ਕਹਿ ਕੇ ਵੇਚਣੀ ਹੈ।
ਸੋ ਅੱਜ ਨੇ ਬਹੁਤ ਵੀ ਕਾਲ ਕਰਦੇ ਕਿ 80 85 ਰਹੀ ਤੋਕੜ ਤੇ ਲਾ ਦਾਂਗੇ। ਸੋ ਜਮਾ ਕਹਿੰਦਾ 100 ਚਾਚਾ ਤੇ ਇੱਕ ਪਿਓ, ਉਹ ਗੱਲ ਆ, ਸੱਜਰ ਸੱਜਰ ਹੀ ਹੁੰਦੀ ਆ। 92,000 ਚੋਂ ਘਰ ਆਏ ਦਾ ਮਾਣ ਤਾਣ ਹੋਊ। ਤੇ ਵੀਰੇ ਖਿੱਚਣ ਖੁੱਚਣ ਦੀ ਨਰਮ ਆ ਜਮਾ।
ਥਣ ਥੁਣ ਜਮਾ ਨਰਮ ਬਾਈ, ਚਵਾਈ ਚਬੂਈ ਦੀ ਇੱਕ ਨੰਬਰ ਜਮਾ, ਕੋਈ ਭੂਰ ਸ਼ਰਲਾ ਨਹੀਂ, ਠੀਕ ਆ।
ਠੀਕ ਆ, ਠੀਕ ਹੈ,
ਜਿਹੜੇ ਬੰਦੇ ਤੋਂ ਲਈ ਆ, ਆਪਣੇ ਤਸੱਲੀ ਵਾਲੇ ਬੰਦੇ ਤੋਂ ਮੈਂ ਲਈ ਆ, ਠੀਕ ਆ।
ਠੀਕ ਹੈ,
ਚਵਾਈ ਦੀ ਜਿਵੇਂ ਗਾਈਆਂ ਚੋਨੇ ਆਏ ਆ, ਇਸ ਤਰੀਕੇ ਦੀ ਚਵਾਈ ਦੀ।
ਠੀਕ ਹੈ, 92 ਚ ਮਾਣ ਤਾਨ ਹੋ ਜਾਊਗਾ।
ਹਾਂਜੀ
9888224013 ਹਨਾ।
ਹਾਂਜੀ, 9888824013 ਜੀ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖ ਰਹੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।